ਨੌਵੇਂ ਕੇ ਸ਼ਲੋਕ 10ਵਾਂ। ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿ ਮਾਨ। ਅਸੀਂ ਸਿਆਣੇ ਬਣ ਜਾਂਦੇ ਹਾਂ ਭਾਈ, ਦੇਖਦੇ ਹਾਂ ਸੰਸਾਰ ਦੇ ਵਿੱਚ ਗੁਰੂ ਤੋਂ ਵੱਡਾ ਬਣਨਾ ਚਾਹੁੰਦੇ ਹਾਂ। ਮਹਾਰਾਜ ਕਹਿੰਦੇ ਜਿਹੜੇ ਤੱਤ ਜਿਹਨੇ ਬਣਾਏ ਨੇ, ਸ੍ਰਿਸ਼ਟੀ ਬਣਾਈ ਆ, ਉਹਦੇ ਨਾਲ ਤਾਂ ਤੇਰਾ ਸਰੀਰ ਰਚਿਆ ਵਾ, ਤੂੰ ਆਪਦੇ ਆਪ ਨੂੰ ਬਹੁਤ ਚਤੁਰ ਬਣਿਆ ਬੈਠਾ ਭਾਈ। ਜਿੱਥੋਂ ਆਪਾਂ ਅਲੱਗ ਹੋਏ ਹਾਂ ਉੱਥੇ ਜਾ ਕੇ ਆਪਣਾ ਛੁਟਕਾਰਾ ਵਾ। ਹਰ ਬਿਸਰ ਸਦਾ ਖੁਆਰੀ, ਹਰ ਬਿਸਰ ਤੇਰੇ ਗੁਣ ਗਲਿਆ। ਜਿਹਤੋਂ ਅਲੱਗ ਹੋਈ ਆਤਮਾ ਉਹਦੇ ਵਿੱਚ ਹੀ ਲੈ ਹੋਣਾ। ਉਹੀ ਸਤਿਗੁਰ ਸਮਝਾਉਂਦੇ ਨੇ, ਜਿਹ ਤੇ ਉਪਜਿਆ ਨਾਨਕਾ ਲੀਨ ਤਾਹੇ ਮਹਿ ਮਾਨ। ਜਿਹਤੋਂ ਅਲੱਗ ਹੋਏ ਆ, ਉਪਜੀ ਤੋਂ ਭਾਵ ਸਾਡੀ ਦੂਰੀ ਬਣ ਗਈ ਆ, ਉਹਦੇ ਵਿੱਚ ਹੀ ਆਪਾਂ ਲੀਨ ਹੋਣਾ, ਫੇਰ ਹੀ ਆਪਾਂ ਨੂੰ ਸੁੱਖ ਮਿਲਣਾ ਵਾ। ਜਿਵੇਂ ਪਾਣੀ 'ਚ ਪਾਣੀ ਮਿਲ ਕੇ ਉਹਦਾ ਰੂਪ ਬਣ ਜਾਂਦਾ ਵਾ, ਇਵੇਂ ਆਤਮਾ ਨੇ ਪ੍ਰਾਤਮਾ 'ਚ ਲੈ ਹੋਣਾ ਵਾ। ਪਰ ਆਪਾਂ ਆਪਣੀ ਮੱਤ ਨਾਲ ਤਾਂ ਹੋ ਨਹੀਂ ਸਕਦੇ, ਇਹ ਗੁਰ ਕੀ ਮੱਤ ਲੈਣੀ ਆਪਾਂ। ਗੁਰ ਕੀ ਮਤ ਲੇਹੁ ਆਣੈ, ਭਗਤੀ ਬਿਨਾਂ ਬੈ ਡੂਬੇ ਸਿਆਣੇ। ਆਓ ਸਾਰੇ ਮਿਲ ਕੇ ਆਪਾਂ ਗੁਰ ਕੀ ਮੱਤ ਲੈ ਕੇ ਇਹ ਗੁਰੂ ਭਗਤਾਂ ਦਰਸਾਏ ਰਾਹ 'ਤੇ ਚੱਲ ਕੇ ਆਪਾਂ ਘਰ ਪਹੁੰਚੀਏ।